ਅਸੀਂ ਸਿੱਖ ਪਰਿਵਾਰਾਂ ਦੇ ਵਿੱਚੋਂ ਆ, ਪਾਰਟੀ 'ਚ ਕੰਮ ਕਰਦੇ ਆ, 3 ਦਹਾਕੇ ਹੋ ਗਏ। ਜੇ ਅਸੀਂ ਆਪਦੇ ਗੁਰੂ ਕੋਲ ਜਾਂ ਅਕਾਲ ਤਖਤ ਸਾਹਿਬ ਤੇ ਨਹੀਂ ਆਵਾਂਗੇ ਤਾਂ ਕਿੱਥੇ ਜਾਵਾਂਗੇ? ਸੁਖਮਿੰਦਰਪਾਲ ਸਿੰਘ ਗਰੇਵਾਲ ਕੱਲਾ ਭਾਰਤੀ ਜਨਤਾ ਪਾਰਟੀ ਨਹੀਂ ਹੈ, ਨਾ ਮੈਂ ਸਰਕਾਰ ਚਲਾ ਰਿਹਾ। ਅਸੀਂ ਚਾਹੁੰਦੇ ਆ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਜਿਹੜਾ ਮਰਨ ਵਰਤ ਹੈਗਾ, ਜਥੇਦਾਰ ਅਕਾਲ ਤਖਤ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਉਹ ਇੱਥੋਂ ਹੁਕਮਨਾਮਾ ਜਾਰੀ ਕਰਨ, ਕਿਉਂਕਿ ਪਹਿਲਾਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਦਖਲਅੰਦਾਜ਼ੀ ਨਾਲ ਕਈਆਂ ਨੇ ਮਰਨ ਵਰਤ ਛੱਡੇ ਆ। ਇਹ ਵੀ ਕਿਉਂਕਿ ਸਾਡੇ ਸਿੱਖਾਂ ਦੇ ਵਿੱਚ ਮਰਨ ਵਰਤ ਨੂੰ ਚੰਗਾ ਨਹੀਂ ਮੰਨਿਆ।
ਸਰ, ਖੁਦ ਮੋਦੀ ਸਾਹਿਬ ਚਾਹਣ ਤੇ ਸਭ ਕੁਝ ਹੋ ਸਕਦਾ ਜੀ, ਕਿਉਂ ਨਹੀਂ ਮੰਗ ਮੰਨੀ ਜਾ ਰਹੀ? 300 ਦਿਨ ਤੋਂ ਉੱਪਰ ਹੋ ਗਿਆ।
ਕਮਿਊਨੀਕੇਸ਼ਨ ਗੈਪ ਹੀ ਕਿਹਾ ਜਾ ਸਕਦਾ। ਭਵਿੱਖ ਵਿੱਚ ਜਲਦੀ ਇਹ ਹੋਊਗਾ। ਮੈਂ ਕਹਿੰਦਾ ਸਾਡੀ ਬਦਕਿਸਮਤੀ ਆ ਵੀ ਇਹ ਨੌਬਤ ਆਈ ਆ।
ਪੰਜਾਬ ਦੀ ਇਕਾਈ ਕਿਉਂ ਨਹੀਂ ਪ੍ਰੈਸ਼ਰ ਬਣਾ ਪਾ ਰਹੀ ਉੱਤੇ BJP ਦੀ?
ਉਹ ਭਾਈ, ਮੈਂ ਵੀ ਪੰਜਾਬ ਦੇ ਵਿੱਚੋਂ ਹੀ ਆ, ਇਕਾਈ ਜੇ ਕੋਈ ਕਮੀਆਂ ਸਾਡੇ ਵੱਲੋਂ ਹੋਈਆਂ ਨੇ, ਉਹਨਾਂ ਦੇ ਲਈ ਵੀ ਮੈਂ ਹੱਥ ਜੋੜ ਕੇ ਮਾਫੀ ਮੰਗਦਾ।
BJP ਦੀ ਗੱਲ ਕਰ ਰਹੇ ਹੋ। ਮੈਂ ਫਿਰ ਉਹੀ ਗੱਲ ਤੇ ਆਵਾਂਗਾ, ਕਿਉਂਕਿ ਹਮੇਸ਼ਾ ਹੀ ਕਿ ਰਾਜਨੀਤਿਕ ਲੀਡਰ ਹੈ, ਉਹਨਾਂ ਰਾਜਨੀਤਿਕ ਲੱਗਣੀ ਹੀ ਲੱਗਣੀ ਹੈ। ਜਦੋਂ ਤੁਸੀਂ BJP ਤੋਂ ਹੋ, ਤੁਹਾਡਾ BJP ਦਾ ਨਾਮ ਲੱਗਣਾ ਹੀ ਲੱਗਣਾ। ਜਦੋਂ ਤੁਸੀਂ ਇਲੈਕਸ਼ਨ ਦੇ ਵਿੱਚ ਵੋਟਾਂ ਮੰਗਣ ਜਾਂਦੇ ਸੀ, ਬਹੁਤ ਸਾਰਾ ਵਿਰੋਧ ਹੀ ਵੇਖਣ ਨੂੰ ਮਿਲਿਆ। ਤੁਹਾਨੂੰ ਲੱਗਦਾ ਨਹੀਂ ਕਿ ਇਹ ਚੀਜ਼ਾਂ ਜਿਹੜੀਆਂ ਇਹ ਵੀ ਮੋਦੀ ਸਾਹਿਬ ਨੂੰ ਨਜ਼ਰ ਆਉਣੀਆਂ ਚਾਹੀਦੀਆਂ ਨੇ, ਤਾਂ ਜੋ ਕਿ ਕਿਉਂਕਿ ਮੋਦੀ ਸਾਹਿਬ ਕਹਿੰਦੇ ਨੇ ਪੰਜਾਬ ਦੇ ਨਾਲ ਹੈ ਮੈਂ, ਪਰ ਪੰਜਾਬ ਦੀ ਗੱਲ ਨਹੀਂ ਕਰਦੇ ਹੋਏ ਨਜ਼ਰ ਆਉਂਦੇ।
ਜਿਹੜੇ ਦਿੱਲੀ ਦੇ ਵਪਾਰੀ ਨੇ, ਉਹ ਸਾਤੋਂ ਵਧੀਆ ਪੱਗਾਂ ਤਾਂ ਬੰਨ੍ਹ ਸਕਦੇ ਆ ਔਰ ਜਿਨ੍ਹਾਂ ਦੀ ਐਂਟਰੀ ਹੋਈ ਹੋਈ ਆ, ਉਹ ਵਪਾਰ ਆਪਦਾ ਵਧੀਆ ਚਮਕਾ ਸਕਦੇ ਆ, ਲੇਕਿਨ ਜੇ ਪੰਜਾਬ ਦੇ ਪਿੰਡਾਂ 'ਚ ਜਾਣਾ, ਪੰਜਾਬ ਦੇ ਖੇਤਾਂ 'ਚ ਜਾਣਾ, ਦੇਸ਼ ਦੇ ਖੇਤਾਂ 'ਚ ਜਾਣਾ, ਤਾਂ ਉਹ ਖੇਤਾਂ ਵਾਲਿਆਂ ਦੀ ਆ, ਉਹ ਖਿੱਤੇ ਵਾਲਿਆਂ ਦੀ ਗੱਲ ਸੁਣ ਕੇ ਹੀ ਅੱਗੇ ਵਧਿਆ ਜਾ ਸਕਦਾ ਹੈ।
ਲੇਕਿਨ ਉਹ ਗਰਾਊਂਡ ਲੈਵਲ ਤੇ ਕਿਉਂ ਨਹੀਂ ਨਜ਼ਰ ਆ ਪਾਉਂਦਾ? ਉਹ ਲੋਕ ਕੀ
ਗਰਾਊਂਡ ਲੈਵਲ ਤੇ ਗਰਾਊਂਡ ਲੈਵਲ ਵਾਲੇ ਲਿਆਉਣਗੇ ਔਰ ਜਿਹੜੇ
ਤੁਸੀਂ ਵੀ ਗਰਾਊਂਡ ਤੇ ਹੋ, ਤੁਸੀਂ ਕਿਉਂ ਨਹੀਂ ਉੱਥੇ ਤੱਕ ਮੈਸੇਜ ਪਹੁੰਚਾ ਸਕਦੇ? ਕਿਸਾਨ ਵਿੰਗ ਦੇ ਤੁਸੀਂ ਆਗੂ ਵੀ ਹੋ, ਪ੍ਰੈਸ਼ਰ ਬਣਾਉਣਾ ਬਹੁਤ ਜ਼ਰੂਰੀ ਹੈ।
ਦੇਖੋ, ਗੱਲ ਸੁਣੋ, ਮੈਂ ਇਕੱਲਾ ਬੰਦਾ ਕਿਵੇਂ ਡਿਸੀਜਨ ਲੈ ਸਕਦਾ?
ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਕਾਮਨਾ ਨੂੰ ਲੈ ਕੇ ਲਗਾਤਾਰ ਹੀ ਸਿੱਖ ਜਥੇਬੰਦੀਆਂ ਦੇ ਆਗੂ ਜਿੱਥੇ ਅਰਦਾਸ ਬੇਨਤੀ ਕਰਦੇ ਹੋਏ ਨਜ਼ਰ ਆ ਰਹੇ ਨੇ, ਉੱਥੇ ਹੀ ਭਾਰਤੀ ਜਨਤਾ ਪਾਰਟੀ ਵੱਲੋਂ ਪਹਿਲੀ ਵਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਅਰਦਾਸ ਜਿਹੜੀ ਹੈ ਉਹ ਕੀਤੀ ਗਈ ਹੈ। ਸਰ, ਕੀ ਕਹਿਣਾ ਚਾਹੋਗੇ? ਤੁਸੀਂ ਇੱਥੇ ਪਹੁੰਚੇ ਸੀਗੇ ਔਰ ਖਾਸ ਤੌਰ ਤੇ ਪਹਿਲੀ ਵਾਰ ਹੈਰਾਨੀ ਵਾਲੀ ਗੱਲ ਆ ਰਹੀ ਹੈ ਕਿ BJP ਖੁਦ ਪਹੁੰਚੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੇ ਔਰ ਕਿਹਾ ਜਾ ਰਿਹਾ ਹੈ ਜਗਜੀਤ ਸਿੰਘ ਡੱਲੇਵਾਲ ਹੁਣਾਂ ਨੂੰ ਕਿ ਉਹਨਾਂ ਵੱਲੋਂ ਆਪਣਾ ਮਰਨ ਵਰਤ ਰਿਹਾ ਛੱਡਿਆ ਜਾਵੇ।
ਦੇਖੋ, BJP ਜਿਹੜੀ ਹੈਗੀ ਆ, ਉਹ ਸਮੁੱਚੇ ਭਾਰਤੀਆਂ ਦੀ ਪਾਰਟੀ ਹੈਗੀ ਆ। ਅਸੀਂ ਸਿੱਖ ਪਰਿਵਾਰਾਂ ਦੇ ਵਿੱਚੋਂ ਆ, ਪਾਰਟੀ 'ਚ ਕੰਮ ਕਰਦੇ ਆ, 3 ਦਹਾਕੇ ਹੋ ਗਏ। ਜੇ ਅਸੀਂ ਆਪਦੇ ਗੁਰੂ ਕੋਲ ਜਾਂ ਅਕਾਲ ਤਖਤ ਸਾਹਿਬ ਤੇ ਨਹੀਂ ਆਵਾਂਗੇ ਤਾਂ ਕਿੱਥੇ ਜਾਵਾਂਗੇ? ਸਾਰਿਆਂ ਨੇ ਆ ਕੇ ਉੱਥੇ ਹੀ ਖੜਾ ਹੋਣਾ ਹੁੰਦਾ। ਦੇਖੋ, ਇਹ ਸੁਪਰੀਮ ਪਾਵਰ ਆ, ਨੋ ਡਾਊਟ ਸਾਡੇ ਕੋਲ ਸੁਪਰ ਪਾਵਰ ਵੀ ਹੈਗੀ ਆ, ਸਾਡੇ Honourable Prime Minister of India Shri Narendra Modi ji. ਇੱਧਰ ਜਿਹੜਾ ਤਖਤ ਆ, ਉਹ ਸੁਪਰੀਮ ਪਾਵਰ ਆ ਹੁਣ ਗੱਲ ਸੁਪਰ ਪਾਵਰ ਤੇ ਸੁਪਰੀਮ ਪਾਵਰ ਦੀ ਆ।
ਜੀ।
ਸੁਖਮਿੰਦਰਪਾਲ ਸਿੰਘ ਗਰੇਵਾਲ ਕੱਲਾ ਭਾਰਤੀ ਜਨਤਾ ਪਾਰਟੀ ਨਹੀਂ ਹੈ, ਨਾ ਮੈਂ ਸਰਕਾਰ ਚਲਾ ਰਿਹਾ।
ਉਧਰ ਵੀ ਅਸੀਂ ਗੱਲ ਰੱਖੀ ਹੈ ਤੇ ਇੱਧਰ ਵੀ ਅਸੀਂ ਗੱਲ ਰੱਖੀ ਆ। ਸੱਚੇ ਪਾਤਸ਼ਾਹ ਕਿਰਪਾ ਕਰਨਗੇ। ਅਸੀਂ ਚਾਹੁੰਦੇ ਆ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਜਿਹੜਾ ਮਰਨ ਵਰਤ ਹੈਗਾ, ਜਥੇਦਾਰ ਅਕਾਲ ਤਖਤ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਉਹ ਇੱਥੋਂ ਹੁਕਮਨਾਮਾ ਜਾਰੀ ਕਰਨ, ਕਿਉਂਕਿ ਪਹਿਲਾਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਦਖਲਅੰਦਾਜ਼ੀ ਨਾਲ ਕਈਆਂ ਨੇ ਮਰਨ ਵਰਤ ਛੱਡੇ ਆ ਔਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਥੇਦਾਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਬਾਰੇ ਵੀ ਇਹ ਹੁਕਮਨਾਮਾ ਜਾਰੀ ਹੋਵੇ ਔਰ ਭਵਿੱਖ ਵਿੱਚ ਵੀ ਕੋਈ ਮਰਨ ਵਰਤ ਤੇ ਨਾ ਬੈਠੇ। ਇਹ ਵੀ ਕਿਉਂਕਿ ਸਾਡੇ ਸਿੱਖਾਂ ਦੇ ਵਿੱਚ ਮਰਨ ਵਰਤ ਨੂੰ ਚੰਗਾ ਨਹੀਂ ਮੰਨਿਆ ਜਾਂਦਾ।
ਲੇਕਿਨ ਜੇਕਰ ਖੁਦ ਮੋਦੀ ਸਾਹਿਬ ਚਾਹਣ ਤੇ ਸਭ ਕੁਝ ਹੋ ਸਕਦਾ ਜੀ, ਕਿਉਂ ਨਹੀਂ ਮੰਗ ਮੰਨੀ ਜਾ ਰਹੀ? 300 ਦਿਨ ਤੋਂ ਉੱਪਰ ਹੋ ਗਿਆ।
ਕਮਿਊਨੀਕੇਸ਼ਨ ਗੈਪ ਹੀ ਕਿਹਾ ਜਾ ਸਕਦਾ। ਕਿਸੇ ਦੇ ਮਨ ਦੇ ਵਿੱਚ ਕਿਸੇ ਪ੍ਰਤੀ ਕੋਈ ਦਵੈਸ਼ ਜਾਂ ਮਾੜੀ ਸੋਚ ਨਹੀਂ ਹੈ, ਕਿਉਂਕਿ ਜਿਹੜੀ ਹਕੂਮਤ ਆ ਉਹ ਵੀ ਅਸੀਂ ਆਵਾਮ ਦੇ ਉੱਤੇ ਹੀ ਕਰਨੀ ਹੈਗੀ ਆ। ਆਵਾਮ ਹੀ ਸਾਨੂੰ ਹਕੂਮਤ ਜਾਂ ਦਾ ਦਰਵਾਜ਼ਾ ਖੋਲ੍ਹਦਾ, ਸਾਨੂੰ ਉਹ ਕੁਰਸੀ ਦਿੰਦਾ ਹੈਗਾ। ਕੋਈ ਕਮੀ ਆ, ਕੋਈ ਕਮਿਊਨੀਕੇਸ਼ਨ ਗੈਪ ਹੈਗਾ, ਮੈਂ ਕਹਿੰਦਾ ਸਾਡੀ ਬਦਕਿਸਮਤੀ ਆ, ਪੰਜਾਬੀਆਂ ਦੀ ਬਦਕਿਸਮਤੀ ਆ। ਜੇ ਅੱਜ ਮਾੜੇ ਦਿਨ ਚੱਲ ਰਹੇ ਆ, ਮੈਂ ਮਾੜੇ ਹੀ ਕਹੂੰਗਾ, ਤੇ ਭਵਿੱਖ ਵਿੱਚ ਚੰਗੇ ਦਿਨ ਵੀ ਆਉਣਗੇ, ਕਿਉਂਕਿ ਜਿੱਥੇ ਚੰਦਰਮਾ ਉੱਥੇ ਸੂਰਜ ਨੇ ਵੀ ਉਦੇ ਹੋਣਾ, ਜਿੱਥੇ ਸੂਰਜ ਆ ਉੱਥੇ ਚੰਦਰਮਾ ਨੇ ਵੀ ਆਉਣਾ। ਇਹ ਚੱਲਦਾ ਹੈਗਾ ਸਰਕਲ। ਕੋਈ ਕਮੀ ਰਹੀ ਹੈਗੀ ਆ, ਕਮੀ ਕਰਕੇ ਹੀ ਅਸੀਂ ਭੱਜ ਦੌੜ ਕਰ ਰਹੇ ਆ। ਮੈਂ 19 ਤਰੀਕ ਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਮਿਲਣ ਉਹਨਾਂ ਦੇ ਮੋਰਚੇ ਵਾਲੇ ਸਥਾਨ ਤੇ ਗਿਆ ਸੀ। ਉੱਧਰ ਉਹ ਬੇਹੋਸ਼ ਹੋ ਗਏ, ਉਹਨਾਂ ਨੂੰ ਉਲਟੀਆਂ ਆਉਣ ਲੱਗ ਗਈਆਂ, ਮਾਹੌਲ ਉੱਥੇ ਵਿਗੜ ਗਿਆ, ਡਾਕਟਰਾਂ ਨੇ ਸਥਿਤੀ ਸੰਭਾਲਣ 'ਚ ਲੱਗ ਗਏ, ਮੀਡੀਆ ਬ੍ਰੇਕਿੰਗ ਨਿਊਜ਼ ਤੇ ਲੱਗ ਗਏ, ਇਸ ਕਰਕੇ ਉਹ ਉੱਥੇ ਮਾਹੌਲ ਨਹੀਂ ਬਣਿਆ। ਅਸੀਂ ਜਿੱਥੇ ਨਵੀਂ ਦਿੱਲੀ ਦੇ ਵਿੱਚ, ਕਿਉਂਕਿ ਮੈਂ Honourable Prime Minister of India Shri Narendra Modi ji ਨਾਲ ਵੀ ਕੰਮ ਕੀਤਾ, ਸਾਡੇ ਪੰਜਾਬ ਦੇ ਇੰਚਾਰਜ ਸੀ, ਮੈਂ ਯੁਵਾ ਮੋਰਚੇ ਦਾ ਪੰਜਾਬ ਪ੍ਰਧਾਨ ਸੀ, ਔਰ ਸ਼ਿਵਰਾਜ ਸਿੰਘ ਚੌਹਾਨ ਜਿਹੜੇ ਖੇਤੀਬਾੜੀ ਮੰਤਰੀ ਨੇ, ਉਹ ਮੇਰੇ ਆਲ ਇੰਡੀਆ ਭਾਰਤੀ ਜਨਤਾ ਯੁਵਾ ਮੋਰਚੇ ਦੇ ਪ੍ਰਧਾਨ ਸੀ, ਮੈਂ ਉਹਨਾਂ ਦਾ ਪੰਜਾਬ ਪ੍ਰਧਾਨ ਸੀ। ਅਸੀਂ ਸਾਰਾ ਟੱਬਰ ਇੱਕ ਆਂ, ਪਰਿਵਾਰ ਇੱਕ ਆ, ਲੇਕਿਨ ਗੁਰੂ ਸਾਹਿਬ ਤੇ ਵਿਸ਼ਵਾਸ ਆ ਵੀ ਜਲਦੀ ਇਹਦਾ ਸੰਜੀਦਾ ਹੱਲ ਨਿਕਲੂਗਾ ਔਰ ਪੰਜਾਬੀ ਵੀ ਜਿਵੇਂ ਉਹਨਾਂ ਨੇ ਪਹਿਲਾਂ ਯੋਗਦਾਨ ਪਾਇਆ ਦੇਸ਼ ਦੀ ਤਰੱਕੀ ਲਈ, ਉਹ ਭਵਿੱਖ ਦੇ ਵਿੱਚ ਹੋਰ ਵਧੀਆ ਤਰੀਕੇ ਨਾਲ ਪਾਉਣਗੇ।
ਤੁਸੀਂ ਕਮਿਊਨੀਕੇਸ਼ਨ ਗੈਪ ਦੀ ਗੱਲ ਕਰ ਰਹੇ ਹੋ, ਲਗਾਤਾਰ ਹੀ ਹਾਲਾਤ ਵਿਗੜਦੇ ਹੋਏ ਨਜ਼ਰ ਆ ਰਹੇ ਨੇ। ਜਗਜੀਤ ਸਿੰਘ ਡੱਲੇਵਾਲ ਹੁਣਾਂ ਨੂੰ 48 ਦਿਨ ਹੋ ਗਏ ਨੇ ਭੁੱਖ ਹੜਤਾਲ ਤੇ ਬੈਠੇ ਹੋਇਆ, 300 ਦਿਨ ਤੋਂ ਉੱਪਰ ਦੂਸਰਾ ਮੋਰਚਾ ਚੱਲਦਾ ਹੋ ਗਿਆ। ਪਹਿਲਾਂ ਉਹ ਮੰਨ ਲਿੱਤੇ ਗਏ, ਉਸ ਤੋਂ ਬਾਅਦ ਰੱਦ ਕਰਨ ਤੇ ਉਸ ਤੋਂ ਬਾਅਦ ਫਿਰ ਦੁਬਾਰਾ ਸ਼ੁਰੂ ਕਰ ਦਿੱਤਾ ਗਿਆ।
ਕੀਤੀ ਆ ਵੀ ਸੁਖਮਿੰਦਰਪਾਲ ਸਿੰਘ ਗਰੇਵਾਲ ਕੱਲਾ ਭਾਰਤੀ ਜਨਤਾ ਪਾਰਟੀ ਨਹੀਂ ਜੀ, ਲੇਕਿਨ ਅਸੀਂ ਸਾਰੇ ਹੀ ਜਿਹੜੇ ਹੈਗੇ ਇਕਜੁੱਟ ਤੇ ਇੱਕ ਮੁੱਠ ਭਾਰਤੀ ਜਨਤਾ ਪਾਰਟੀ ਦੇ ਲੋਕ, ਪੰਜਾਬ ਦੇ ਲੋਕ ਅਸੀਂ ਲੱਗੇ ਹੋਏ ਆ ਔਰ ਭਵਿੱਖ ਵਿੱਚ ਜਲਦੀ ਇਹ ਹੋਊਗਾ। ਮੈਂ ਕਹਿੰਦਾ ਸਾਡੀ ਬਦਕਿਸਮਤੀ ਆ ਵੀ ਇਹ ਨੌਬਤ ਆਈ ਆ ਔਰ ਇਹ ਦਿਨ ਜਿਹੜੇ ਹੈਗੇ ਆ, ਪਹਿਲੇ ਦਿਨ ਜਾਂ ਹੁਣ ਦੇ ਦਿਨ ਇਹ ਵੀ ਨਹੀਂ ਰਹਿਣੇ, ਆਉਣ ਵਾਲਾ ਦਿਨ ਜਿਹੜੇ ਹੈਗੇ ਆ ਵਧੀਆ ਹੋਣਗੇ।
9 ਮਾਸ ਦਾ ਰਿਸ਼ਤਾ ਸੀ ਅਕਾਲੀ ਦਲ ਨਾਲ, ਇਸੇ ਹੀ ਅੰਦੋਲਨ ਕਰਕੇ ਖਰਾਬ ਹੋਇਆ। ਕੀ ਲੱਗਦਾ ਹੈ ਕਿ ਹੋਰ ਵੀ ਰਿਸ਼ਤੇ ਜਿਹੜੇ ਖਰਾਬ ਹੋ ਸਕਦੇ ਨੇ?
ਨਾ, ਨਾ ਤਾਂ ਨਹੁੰ ਬਚਿਆ ਤੇ ਨਾ ਮਾਸ ਬਚਿਆ, ਦੋਵੇਂ ਠੀਕ ਹੋ ਜਾਣੇ ਆ। ਗੁਰੂ ਸਾਹਿਬ ਦੀ ਕਿਰਪਾ ਹੋਊਗੀ, ਚਿੰਤਾ ਨਾ ਕਰੋ।
ਲੇਕਿਨ ਜੇਕਰ ਅੱਜ ਦੀ ਗੱਲ ਕੀਤੀ ਜਾਵੇ, ਅੱਜ ਵੀ ਇੱਕ ਮੰਦਭਾਗੀ ਘਟਨਾ ਸਾਹਮਣੇ ਆਈ ਜਿਸ ਵਿੱਚ ਇੱਕ ਕਿਸਾਨ ਵੱਲੋਂ ਸੁਸਾਈਡ ਕਰ ਲਿੱਤੀ ਗਈ। ਤੁਹਾਨੂੰ ਲੱਗਦਾ ਹੈ ਕਿ ਸੁਸਾਈਡ ਕੋਈ ਹੱਲ ਹੈਗਾ ਆ? ਔਰ ਖਾਸ ਤੌਰ ਤੇ ਉਹਨਾਂ ਵੱਲੋਂ ਮੋਦੀ ਹੋਣਾਂ ਦਾ ਨਾਮ ਲਿੱਤਾ ਗਿਆ।
ਮੈਂ ਪਹਿਲਾਂ ਕਿਸਾਨ ਆ ਜੀ, ਮੇਰੇ ਨਾਲ ਕਿਸਾਨ ਹੀ ਜਿਹੜੇ ਸਾਡੇ ਪਰਿਵਾਰ ਆਏ ਆ। ਮੈਂ ਕਿਸਾਨ ਭਰਾਵਾਂ ਨੂੰ ਵੀ ਕਹੂੰਗਾ ਵੀ ਚੰਗੇ ਮਾੜੇ ਦਿਨ ਚੱਲਦੇ ਰਹਿੰਦੇ ਆ, ਵੀ ਆਪਦੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ, ਸਾਡੀਆਂ ਭੈਣਾਂ ਨੂੰ ਜਿਹੜੀਆਂ ਘਰਾਂ ਦੇ ਵਿੱਚ ਚਿੱਟੀਆਂ ਚੁੰਨੀਆਂ ਲੈ ਕੇ ਬੈਠਦੀਆਂ ਨੇ, ਉਹਨਾਂ ਵੱਲ ਦੇਖਣ, ਵੀ ਐਡੀ ਛੇਤੀ ਇਹੋ ਜਿਹਾ ਫੈਸਲਾ ਨਾ ਲੈਣ ਔਰ ਭਵਿੱਖ ਜਿਹੜਾ ਹੈਗਾ ਉਹ ਸਾਰਿਆਂ ਦਾ ਸੁਨਹਿਰੀ ਹੋਵੇ, ਅਸੀਂ ਇਹ ਕਾਮਨਾ ਕਰਦੇ।
ਲੇਕਿਨ ਪੰਜਾਬ ਦੀ ਇਕਾਈ ਕਿਉਂ ਨਹੀਂ ਪ੍ਰੈਸ਼ਰ ਬਣਾ ਪਾ ਰਹੀ ਉੱਤੇ BJP ਦੀ?
ਉਹ ਭਾਈ, ਮੈਂ ਵੀ ਪੰਜਾਬ ਦੇ ਵਿੱਚੋਂ ਹੀ ਆ। ਇਕਾਈ ਪੰਜਾਬ ਦੀ ਇਕਾਈ ਕਰ ਰਹੀ ਹੈਗੀ ਆ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਰਿਜ਼ਲਟ ਦੇਵੇਗੀ।
BJP ਦੀ ਗੱਲ ਕਰ ਰਿਹਾ ਮੈਂ ਖਾਸ ਤੌਰ ਤੇ। ਲੇਕਿਨ ਜੇਕਰ ਉਹਨਾਂ ਗੱਲ ਕੀਤੀ ਜਾਵੇ ਗਰੇਵਾਲ ਸਾਹਿਬ ਉਹਨਾਂ ਦੀ, ਉਹ ਅਗਰੈਸਿਵ ਮੂਡ 'ਚ ਹਮੇਸ਼ਾ ਨਜ਼ਰ ਆਏ, ਕਹਿੰਦੇ ਕਿ ਕਿਸਾਨ ਨੇ
ਉਹ ਮੇਰਾ ਵੱਡਾ ਭਾਈ ਆ। ਔਰ ਕਈ ਵਾਰ ਦੇਖੋ ਪਰਿਵਾਰ ਇੱਕ ਹੁੰਦਾ, ਸੁਭਾਅ ਵੱਖ-ਵੱਖ ਹੁੰਦੇ ਆ, ਲੇਕਿਨ ਪਰਿਵਾਰ ਇੱਕ ਹੁੰਦਾ। ਸਾਰਿਆਂ ਦੇ ਸੁਭਾਅ ਨਹੀਂ ਰਲਦੇ ਹੁੰਦੇ, ਲੇਕਿਨ ਉਹ ਵੱਡਾ ਭਾਈ ਆ। ਕੋਈ ਕਮੀਆਂ ਮੇਰੇ 'ਚ ਹੋਣਗੀਆਂ, ਕਈ ਉਹਨਾਂ 'ਚ ਹੋਣਗੀਆਂ। ਜੇ ਇੱਕ ਬੰਦਾ ਉਸ ਕੋਈ ਕਮੀ ਨਾ ਹੋਵੇ, ਉਹ ਤਾਂ ਫਿਰ ਰੱਬ ਦਾ ਹੀ ਰੂਪ ਹੋ ਗਿਆ, ਸੰਪੂਰਨ ਹੋ ਗਿਆ। ਇਸ ਕਰਕੇ ਜੇ ਕੋਈ ਕਮੀਆਂ ਸਾਡੇ ਵੱਲੋਂ ਹੋਈਆਂ ਨੇ, ਉਹਨਾਂ ਦੇ ਲਈ ਵੀ ਮੈਂ ਹੱਥ ਜੋੜ ਕੇ ਮਾਫੀ ਮੰਗਦਾ। ਲੇਕਿਨ ਇਹ ਆ ਵੀ ਭਵਿੱਖ ਜਿਹੜਾ ਹੈਗਾ ਉਹ ਗੁਰੂ ਮਹਾਰਾਜ ਬਖਸ਼ਿਸ਼ ਕਰੇ ਵੀ ਇਹੋ ਜਿਹੀ ਨੌਬਤ ਨਾ ਆਵੇ।
ਨਹੀਂ, ਲੇਕਿਨ ਸਰ, ਮੈਂ ਫਿਰ ਉਹੀ ਗੱਲ ਤੇ ਆਵਾਂਗਾ, ਕਿਉਂਕਿ ਹਮੇਸ਼ਾ ਹੀ ਕਿ ਰਾਜਨੀਤਿਕ ਲੀਡਰ ਹੈ, ਉਹਨਾਂ ਰਾਜਨੀਤਿਕ ਲੱਗਣੀ ਹੀ ਲੱਗਣੀ ਹੈ। ਜਦੋਂ ਤੁਸੀਂ BJP ਤੋਂ ਹੋ, ਤੁਹਾਡਾ BJP ਦਾ ਨਾਮ ਲੱਗਣਾ ਹੀ ਲੱਗਣਾ। ਜਦੋਂ ਤੁਸੀਂ ਇਲੈਕਸ਼ਨ ਦੇ ਵਿੱਚ ਵੋਟਾਂ ਮੰਗਣ ਜਾਂਦੇ ਸੀ, ਬਹੁਤ ਸਾਰਾ ਵਿਰੋਧ ਵੀ ਵੇਖਣ ਨੂੰ ਮਿਲਿਆ। ਤੁਹਾਨੂੰ ਲੱਗਦਾ ਨਹੀਂ ਕਿ ਇਹ ਚੀਜ਼ਾਂ ਜਿਹੜੀਆਂ ਇਹ ਵੀ ਮੋਦੀ ਸਾਹਿਬ ਨੂੰ ਨਜ਼ਰ ਆਉਣੀਆਂ ਚਾਹੀਦੀਆਂ ਨੇ, ਤਾਂ ਜੋ ਕਿ ਕਿਉਂਕਿ ਮੋਦੀ ਸਾਹਿਬ ਕਹਿੰਦੇ ਨੇ ਪੰਜਾਬ ਦੇ ਨਾਲ ਹੈ ਮੈਂ, ਪਰ ਪੰਜਾਬ ਦੀ ਗੱਲ ਨਹੀਂ ਕਰਦੇ ਹੋਏ ਨਜ਼ਰ ਆਉਂਦੇ?
ਮੈਂ ਤੁਹਾਡੇ ਸਾਹਮਣੇ ਸਾਰਿਆਂ ਨੂੰ ਬੇਨਤੀ ਕੀਤੀ ਆ ਵੀ Honourable Prime Minister of India Shri Narendra Modi ji, Honourable Home Minister India Shri Amit Shah ji, ਸਾਡੇ ਆਲ ਇੰਡੀਆ ਪ੍ਰਧਾਨ ਸ਼੍ਰੀ JP Nadda ਜੀ, ਉਹਨਾਂ ਨੂੰ ਮੈਂ ਇੱਥੋਂ ਤੁਹਾਡੇ ਸਾਹਮਣੇ ਪਹਿਲਾਂ ਵੀ ਬੇਨਤੀ ਕੀਤੀ ਆ, ਹੁਣ ਵੀ ਕਰਦਾ ਵੀ ਉਹਨਾਂ ਕੋਲ ਸਾਰੀਆਂ ਦੁਨੀਆ ਭਰ ਦੀਆਂ ਏਜੰਸੀਜ਼ ਨੇ, ਉਹ ਆਪਦੇ ਉਹਨਾਂ ਰਾਹੀਂ ਸੂਚਨਾ ਮੰਗਾਉਣ ਵੀ ਜ਼ਮੀਨ ਕੀ ਕਹਿੰਦੀ ਆ। ਜਿਹੜੇ ਦਿੱਲੀ ਦੇ ਵਪਾਰੀ ਨੇ, ਉਹ ਸਾਤੋਂ ਵਧੀਆ ਪੱਗਾਂ ਤਾਂ ਬੰਨ੍ਹ ਸਕਦੇ ਆ ਔਰ ਜਿਨ੍ਹਾਂ ਦੀ ਐਂਟਰੀ ਹੋਈ ਹੋਈ ਆ, ਉਹ ਵਪਾਰ ਆਪਦਾ ਵਧੀਆ ਚਮਕਾ ਸਕਦੇ ਆ, ਲੇਕਿਨ ਜੇ ਪੰਜਾਬ ਦੇ ਪਿੰਡਾਂ 'ਚ ਜਾਣਾ, ਪੰਜਾਬ ਦੇ ਖੇਤਾਂ 'ਚ ਜਾਣਾ, ਦੇਸ਼ ਦੇ ਖੇਤਾਂ 'ਚ ਜਾਣਾ, ਤਾਂ ਉਹ ਖੇਤਾਂ ਵਾਲਿਆਂ ਦੀ ਆ, ਉਹ ਖਿੱਤੇ ਵਾਲਿਆਂ ਦੀ ਗੱਲ ਸੁਣ ਕੇ ਹੀ ਅੱਗੇ ਵਧਿਆ ਜਾ ਸਕਦਾ ਹੈਗਾ। ਤੁਹਾਡੇ ਰਾਹੀਂ ਵੀ ਸੁਨੇਹਾ ਦਿੰਦਾ ਹੈਗਾ ਵੀ ਮੈਰਿਟ ਤੇ ਕੰਮ ਹੋਵੇ, ਜਿਹੜੇ ਲੋਕ ਚੰਗਾ ਕੰਮ ਕਰਦੇ ਆ ਉਹਨਾਂ ਨੂੰ ਅੱਗੇ ਲਿਆਂਦਾ ਜਾਵੇ। ਜਿਹੜੇ ਆਹ ਐਂਟਰੀਆਂ ਹੋ ਗਈਆਂ ਤੇ ਆਪਦੀ ਖਾਤਰ ਫਿਰੀ ਜਾਂਦੇ ਆ ਤੇ ਜ਼ਮੀਨ ਬਾਰੇ ਵੀ ਗਲਤ ਦੱਸਦੇ ਹੈਗੇ ਆ, ਤੇ ਉਹ ਲੋਕ ਜਿਹੜੇ ਹੈਗੇ ਉਹਨਾਂ ਨੂੰ ਪਛਾਣਨ ਤਾਂ ਕਿ ਭਵਿੱਖ ਦੇ ਵਿੱਚ ਅਸੀਂ ਚੰਗਾ ਰਾਜ ਭਾਗ ਦੇਖ ਸਕੀਏ।
ਅਕਸਰ ਹੀ ਮੋਦੀ ਸਾਹਿਬ ਪੰਜਾਬ ਦੇ ਹਿੱਤ ਦੀ ਗੱਲ ਕਰਦੇ ਨੇ ਜੀ, ਪੰਜਾਬ ਦੀ ਗੱਲ ਕਰਦੇ ਨੇ, ਲੇਕਿਨ ਉਹ ਗਰਾਊਂਡ ਲੈਵਲ ਤੇ ਕਿਉਂ ਨਹੀਂ ਨਜ਼ਰ ਆ ਪਾਉਂਦਾ? ਉਹ ਲੋਕ ਕੀ
ਗਰਾਊਂਡ ਲੈਵਲ ਤੇ ਗਰਾਊਂਡ ਲੈਵਲ ਵਾਲੇ ਲਿਆਉਣਗੇ ਔਰ ਜਿਹੜੇ
ਤੁਸੀਂ ਵੀ ਗਰਾਊਂਡ ਤੇ ਹੋ, ਤੁਸੀਂ ਕਿਉਂ ਨਹੀਂ ਉੱਥੇ ਤੱਕ ਮੈਸੇਜ ਪਹੁੰਚਾ ਸਕਦੇ? ਕਿਸਾਨ ਵਿੰਗ ਦੇ ਤੁਸੀਂ ਆਗੂ ਵੀ ਹੋ ਜੀ।
ਦੇਖੋ, ਗੱਲ ਇਹ ਆ ਵੀ ਸਮਾਂ ਆਊਗਾ, ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਜੇ ਅਸੀਂ ਪੋਜ਼ਿਟਿਵ ਸੋਚਦੇ ਹਾਂ ਜਾਂ ਮੇਰੀ ਪਾਰਟੀ ਪੰਜਾਬ ਦੀ ਜਿਹੜੀ ਇਕਾਈ ਪੋਜ਼ਿਟਿਵ ਸੋਚਦੀ ਆ, ਅਸੀਂ ਤਾਂ ਹੀ ਗੁਰੂ ਸਾਹਿਬ ਦੀ ਸ਼ਰਨ ਚ ਆਏ ਆ। ਉਹਦੇ 'ਚ ਸਾਡਾ ਤੁਸੀਂ ਡਟ ਕੇ ਸਾਥ ਦਿਓ ਤਾਂ ਕਿ ਭਵਿੱਖ ਜਿਹੜਾ ਹੈਗਾ ਸਾਡੇ ਬੱਚਿਆਂ ਨੇ, ਤੁਹਾਡੇ ਬੱਚੇ।
ਦੁਬਾਰਾ ਮਿਲਣ ਜਾਓਗੇ ਡੱਲੇਵਾਲ ਸਾਹਿਬ ਉਹਨਾਂ ਨੂੰ?
ਹਾਂ, ਬਿਲਕੁਲ ਜਾਊਂਗਾ ਜੇ ਕੋਈ ਮੈਨੂੰ ਜ਼ਰੂਰਤ ਹੋਈ ਜਾਂ ਮੈਨੂੰ ਉੱਥੇ ਮੈਨੂੰ ਕੋਈ
ਪੰਜਾਬ BJP ਦਾ ਇਕਾਈ ਜਾਏਗੀ ਸਾਰੀ ਮਿਲਣ ਵਾਸਤੇ, ਕਿਉਂਕਿ ਪ੍ਰੈਸ਼ਰ ਬਣਾਉਣਾ ਬਹੁਤ ਜ਼ਰੂਰੀ ਹੈ ਜੀ।
ਦੇਖੋ, ਮੇਰੀ ਗੱਲ ਸੁਣੋ, ਦੇਖੋ ਗੱਲ ਸੁਣੋ, ਮੈਂ ਇਕੱਲਾ ਬੰਦਾ ਕਿਵੇਂ ਡਿਸੀਜਨ ਲੈ ਸਕਦਾ?
ਜੀ
ਇਹ ਸਮੂਹਕ ਫੈਸਲਾ ਹੁੰਦਾ।
ਜੀ,
ਜਿਹੜਾ ਪੰਜਾਬ ਦੀ ਇਕਾਈ ਸਮੂਹਕ ਫੈਸਲਾ ਲਊਗੀ, ਉਹ ਸਿਰ ਮੱਥੇ।
ਠੀਕ ਹੈ। ਸੋ ਇਹ ਸਨ BJP ਦੇ ਆਗੂ, ਜਿਨ੍ਹਾਂ ਵੱਲੋਂ ਲਗਾਤਾਰ ਹੀ ਕਿਹਾ ਜਾ ਰਿਹਾ ਹੈ ਕਿ ਹੁਣ ਉਹਨਾਂ ਵੱਲੋਂ ਜ਼ਰੂਰ ਇੱਕ ਫੈਸਲਾ ਵੀ ਲਿੱਤਾ ਜਾਵੇਗਾ ਜਿਸ ਵਿੱਚ ਜਗਜੀਤ ਸਿੰਘ ਡੱਲੇਵਾਲ ਉਹਨਾਂ ਨਾਲ ਮੁਲਾਕਾਤ ਕੀਤੀ ਜਾ ਸਕਦੀ। ਲੇਕਿਨ ਕਿਤੇ ਨਾ ਕਿਤੇ ਡੱਲੇਵਾਲ ਹੋਣਾਂ ਦੀ ਸਿਹਤ ਕਾਮਨਾ ਨੂੰ ਲੈ ਕੇ ਅਕਸਰ ਹੀ ਬਹੁਤ ਸਾਰੀਆਂ ਜੋ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਸਿਹਤ ਲਗਾਤਾਰ ਉਹਨਾਂ ਦੀ ਖਰਾਬ ਹੁੰਦੀ ਹੋਈ ਨਜ਼ਰ ਆ ਰਹੀ ਹੈ ਅਤੇ ਲਗਾਤਾਰ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾਂ ਨਾਲ ਵੀ ਮੁਲਾਕਾਤ ਕਰਕੇ ਉਹਨਾਂ ਦਾ ਮਰਨ ਵਰਤ ਜਿਹੜਾ ਹੈ ਉਹ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੇਕਿਨ ਕਿਤੇ ਨਾ ਕਿਤੇ ਡੱਲੇਵਾਲ ਹੋਣਾਂ ਵੱਲੋਂ 40 ਤੋਂ 50 ਦਿਨ ਦੇ ਵਿੱਚ ਵਿੱਚ ਜਿਹੜਾ ਹੈ ਉਹ ਸਮਾਂ ਹੋ ਚੱਲਾ ਹੈ ਕਿ ਜਦੋਂ ਉਹਨਾਂ ਵੱਲੋਂ ਭੁੱਖ ਹੜਤਾਲ ਦਾ ਸਮਾਂ ਹੋ ਚੁੱਕਾ। ਲਗਾਤਾਰ ਉਹਨਾਂ ਦਾ ਵੇਟ ਜਿਹੜਾ ਹੈ ਉਹ ਘਟਦਾ ਹੋਇਆ ਨਜ਼ਰ ਆ ਰਿਹਾ। ਹੁਣ ਲਗਾਤਾਰ ਹੀ ਜਿੱਥੇ ਸਿੱਖ ਆਗੂ ਜਿਹੜੇ ਨੇ ਉੱਥੇ ਪਹੁੰਚ ਰਹੇ ਨੇ, ਆਪਣੀ ਅਪੀਲ ਕਰਦੇ ਹੋਏ, ਦਲੀਲ ਕਰਦੇ ਹੋਏ ਨਜ਼ਰ ਆ ਰਹੇ ਨੇ, ਉੱਥੇ ਹੀ ਹੁਣ BJP ਵੱਲੋਂ ਵੀ ਸ਼ੁਰੂਆਤ ਕੀਤੀ ਗਈ ਹੈ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਪਹੁੰਚ ਕੇ ਉਹਨਾਂ ਵੱਲੋਂ ਇੱਕ ਲੈਟਰ ਜਿਹੜੀ ਹੈ ਜ਼ਰੂਰ ਸੁਜੈਸ਼ਨ ਬਾਕਸ ਦੇ ਵਿੱਚ ਪਾਈ ਗਈ ਤਾਂ ਜੋ ਕਿ ਡੱਲੇਵਾਲ ਹੋਣਾਂ ਦਾ ਜਿਹੜਾ ਹੈ ਮਰਨ ਵਰਤ ਜਿਹੜਾ ਹੈ ਉਹ ਖਤਮ ਕਰਵਾਇਆ ਜਾ ਸਕੇ। ਹੁਣ ਵੇਖਣਾ ਹੋਵੇਗਾ ਕਿ ਇਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਜੋ ਨੇ ਉਹ ਨਤੀਜੇ ਨਿਕਲ ਕੇ ਸਾਹਮਣੇ ਆਉਂਦੇ ਨੇ, ਕਿਉਂਕਿ BJP ਇਕਾਈ ਚਾਹਵੇ ਤਾਂ, ਪੰਜਾਬ ਇਕਾਈ ਚਾਹਵੇ ਤਾਂ ਬਹੁਤ ਵਧੀਆ ਰਿਜ਼ਲਟ ਜਿਹੜੇ ਨੇ ਉਹ ਨਿਕਲ ਕੇ ਸਾਹਮਣੇ ਆ ਸਕਦੇ ਨੇ। ਲੇਕਿਨ ਹੁਣ ਵੇਖਣਾ ਹੋਵੇਗਾ ਕਿ ਇਸ ਤਰ੍ਹਾਂ ਦੇ ਰਿਜ਼ਲਟ ਜਿਹੜੇ ਨੇ ਹੋਰ ਕਿਸ ਤਰ੍ਹਾਂ ਦੇ ਸਾਹਮਣੇ ਆਉਂਦੇ ਨੇ। ਕੈਮਰਾ ਪਰਸਨ ਜੈਪ੍ਰੀਤ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ, Punjab now.